ਖਾਲਸਾ ਜੀ, ਆਹ ਵੇਖੋ ਨਜ਼ਾਰੇ ਸਿੱਖੀ ਦੇ ਪ੍ਰਚਾਰ ਦੇ, ਗੁਰੂ ਪਾਤਸ਼ਾਹ ਜੀ ਦੇ ਝੰਡੇ ਵੀ ਝੂਲ ਰਹੇ ਨੇ ਤੇ ਖੰਡੇ ਵੀ ਬਿਲਕੁਲ ਆਪ ਜੀ ਦੇ ਸਾਹਮਣੇ ਲੱਗੇ ਹੋਏ ਨੇ।
ਮਹਾਰਾਸ਼ਟਰ ਸਟੇਟ 'ਚ।
ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਤੇ ਆਓ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ, ਐਂਟਰ ਹੋ ਰਹੇ ਹਾਂ। ਤੇ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਯਾਦ ਦੇ ਵਿੱਚ ਪਿੰਡ ਅਤੇ ਡਾਕ ਬਨਾਲੀ, ਇਸ ਜਗ੍ਹਾ ਦੇ ਉੱਤੇ ਅਸੀਂ ਪਹੁੰਚੇ ਹਾਂ। ਨਿਹੰਗ ਸਿੰਘ ਦਾ ਬੁੱਤ ਬਹੁਤ ਸੁੰਦਰ ਬਣਿਆ ਹੋਇਆ ਹੈ ਤੇ ਹਵਾਈ ਜਹਾਜ਼ ਵੀ ਉੱਪਰ ਆਪਣੇ ਪੱਖਿਆਂ ਨੂੰ ਪੂਰਾ ਚਲਾ ਰਿਹਾ ਹੈ। ਗੁਰਦੁਆਰਾ ਸਾਹਿਬ ਸੁਸ਼ੋਭਿਤ, ਨਿਸ਼ਾਨ ਸਾਹਿਬ ਜਿਹੜੇ ਨੇ ਝੂਲ ਰਹੇ ਨੇ। ਇੱਥੇ ਹੁਣ ਗੁਰਦੁਆਰਾ ਸਾਹਿਬ ਦੇ ਘੋੜੇ ਵੀ ਨੇ ਚੜ੍ਹਨ ਵਾਸਤੇ, ਫੋਟੋਆਂ ਖਿਚਾਉਣ ਦੇ ਵਾਸਤੇ ਲੱਗੇ ਹੋਏ ਨੇ ਘੋੜੇ। ਨਿਸ਼ਾਨ ਸਾਹਿਬ ਪੂਰੇ ਜੋਸ਼ ਦੇ ਵਿੱਚ ਝੂਲ ਰਿਹਾ ਹੈ, ਹਵਾ ਕਾਫੀ ਤੇਜ਼ ਹੈ। ਇਹ ਗੁਰਦੁਆਰਾ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇੱਥੇ ਬਣਾਇਆ ਹੋਇਆ ਹੈ। ਸੁੰਦਰ ਤਸਵੀਰਾਂ ਜਿਹੜੀਆਂ ਨੇ ਉਹ ਸੁਭਾਇਮਾਨ ਨੇ। ਵਾਹਿਗੁਰੂ ਵਾਹਿਗੁਰੂ। ਖਾਲਸਾ ਜੀ, ਬਹੁਤ ਹੀ ਮਨਮੋਹਕ ਦ੍ਰਿਸ਼ ਇੱਥੇ ਕੁਦਰਤ ਦੇ ਨਾਲ ਜੁੜੇ ਹੋਏ ਨੇ ਹਰ ਚੀਜ਼। ਕਬੂਤਰਾਂ ਦੇ ਝੁੰਡ, ਚਿੱਟੇ ਕਬੂਤਰ, ਰੰਗ ਬਰੰਗੇ ਕਬੂਤਰ, ਦੇਖੋ ਕਿਵੇਂ ਪੂਰੇ ਖਾਨੇ ਫੁੱਲ ਨੇ। ਆ ਦੇਖੋ ਘੋੜਿਆਂ ਦੀ ਸਵਾਰੀ, ਕਿਉਂਕਿ ਸਿੰਘ ਸਵਾਰ ਘੋੜੇ ਤੇ ਸੋਹਣੇ ਲੱਗਦੇ ਨੇ ਤੇ ਬੱਚੇ ਵੀ ਹੁਣ ਛਾਲਾਂ ਮਾਰ ਕੇ ਚੜ੍ਹ ਗਏ ਨੇ ਘੋੜਿਆਂ ਦੇ ਉੱਤੇ।
ਮਾਮੂ।
ਇੱਕ ਇਹ ਦੇਖੋ ਯੋਧਾ ਊਠ ਤੇ ਚੜ੍ਹਿਆ ਆ, ਬਿਲਕੁਲ ਪੌੜੀਆਂ ਲੱਗੀਆਂ ਹੋਈਆਂ ਨੇ ਚੜ੍ਹਨ ਦੇ ਵਾਸਤੇ। ਘੋੜਿਆਂ ਦੀ ਸਵਾਰੀ, ਸੰਗਤਾਂ ਆਨੰਦ ਲੈ ਰਹੀਆਂ ਨੇ। ਆਓ ਜ਼ਰੂਰ ਹਜ਼ੂਰ ਸਾਹਿਬ ਜਦੋਂ ਮੌਕਾ ਮਿਲਦਾ ਇੱਕ ਵਾਰੀ। ਜ਼ਿੰਦਗੀ ਦੇ ਵਿੱਚ ਕੰਮ ਹਮੇਸ਼ਾ ਹੁੰਦੇ ਰਹਿਣੇ ਨੇ, ਪਰ ਮੌਕੇ ਬੜੇ ਘੱਟ ਮਿਲਦੇ ਨੇ ਸੰਗਤ ਕਰਨ ਦੇ, ਗੁਰੂ ਘਰ ਘੁੰਮਣ ਦੇ। ਆ ਦੇਖੋ ਮੋਰ ਤੇ ਸੰਗਤਾਂ ਬੈਠੀਆਂ ਹੋਈਆਂ ਨੇ, ਬੱਚੇ ਲੈ ਰਹੇ ਨੇ ਆਨੰਦ, ਨਾਲੇ ਸੰਗਤ ਦਾ ਤੇ ਨਾਲੇ ਮਨ ਦਾ।